ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਜਿੱਥੇ ਸਰਹੰਦ ਚਮਕੌਰ ਸਾਹਿਬ ਵਿੱਚ ਧਾਰਮਿਕ ਸਮਾਗਮ, ਧਾਰਮਿਕ ਆਯੋਜਿਤ ਪ੍ਰੋਗਰਾਮ ਕੀਤੇ ਜਾ ਰਹੇ ਹਨ, ਉਸ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਹਰ ਕੋਈ ਯਾਦ ਕਰ ਰਿਹਾ। ਨੀਹਾਂ ਵਿੱਚ ਚਿਣੇ ਗਏ ਸੀ, ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਸੀਗੇ। ਅੱਜ ਉਸ ਦੇ ਮੰਤਵ ਦੇ ਤਹਿਤ ਉਸ ਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਿਆਂ ਲਾਇਨਸ ਕਲੱਬ ਬੇਗੋਵਾਲ ਰਾਇਲ ਬੰਦਗੀ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਦੁੱਧ ਦੀ ਸੇਵਾ ਕੀਤੀ ਗਈ ਆ, ਹੋਰ ਲੰਗਰ ਲਾਏ ਗਏ ਆ। ਲਗਾਤਾਰ ਜਿਹੜਾ ਇੱਕ ਵੱਡਾ ਉਪਰਾਲਾ ਅੱਜ ਸੱਤ ਦਿਨ ਦਾ ਉਪਰਾਲਾ ਜਿਹੜਾ ਇਹ ਸ਼ੁਰੂ ਕੀਤਾ ਗਿਆ ਵਾ। ਸੋ ਮੇਰੇ ਨਾਲ ਨੇ ਗੱਲਬਾਤ ਕਰਾਂਗੇ ਸਿੱਖ ਆਗੂ ਔਰ ਰਛਪਾਲ ਸਿੰਘ ਬੱਚਾ ਜੀ ਵੀ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਹਰ ਕੋਈ ਯਾਦ ਕਰਦਾ ਪਿਆ ਵਾ। ਜੇਕਰ ਗੱਲ ਕੀਤੀ ਜਾਵੇ ਤੇ ਨੌਜਵਾਨੀ ਨੂੰ ਉਹਦੇ ਉੱਤੇ ਚੱਲਣ ਲਈ ਕੀ ਕਰਨਾ ਚਾਹੀਦਾ ਔਰ ਕਲੱਬ ਵੱਲੋਂ ਅੱਜ ਕਿਸ ਤਰ੍ਹਾਂ ਉਪਰਾਲਾ ਕੀਤਾ ਗਿਆ ਕਿ ਆਪਾਂ ਜਿਹੜੀ ਇੱਕ ਦੁੱਧ ਦੀ ਸੇਵਾ ਜਿਹੜੀ ਪਰੰਪਰਾ ਆ ਉਸ ਨੂੰ ਲਗਾਤਾਰ ਨਿਰੰਤਰ ਜਾਰੀ।
ਅਸੀਂ ਸਰ ਕਲੱਬ ਵੱਲੋਂ ਪਹਿਲੀ ਵਾਰੀ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ ਲਗਾਤਾਰ ਸੱਤ ਦਿਨ। ਆਉਣ ਵਾਲੇ ਸਮੇਂ 'ਚ ਜਿਹੜੇ ਇਹ ਦਿਨ ਨੇ, ਪਰਮਾਤਮਾ ਸਾਡੇ ਕਲੱਬ ਨੂੰ ਸਾਨੂੰ ਇੰਨੀ ਸ਼ਕਤੀ ਦੇਵੇ ਕਿ ਅਸੀਂ ਬਹੁਤ ਵੱਡੇ ਲੈਵਲ 'ਤੇ, ਧਾਰਮਿਕ ਲੈਵਲ 'ਤੇ ਵਧੀਆ ਤਰੀਕੇ ਨਾਲ ਮਨਾ ਸਕੀਏ। ਇਹ ਗੁਰੂ ਗੋਬਿੰਦ ਸਿੰਘ ਦੀ ਉਹ ਫੌਜ ਹੈ, ਵੇਖ ਚਾਲੀ ਸਿੰਘਾਂ ਨੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ। ਅੱਜ ਉਹ ਦਿਨ ਹੈ, ਭਾਈ ਦਇਆ ਸਿੰਘ ਗੁਰੂ ਜੀ ਨੇ ਕਲਗੀ ਲਾ ਕੇ ਆਪਣਾ ਚੋਲਾ ਦੇ ਕੇ ਉਹਨੂੰ ਜੰਗ ਦੇ ਮੈਦਾਨ 'ਚ ਭੇਜਿਆ ਤੇ ਅੱਜ ਉਸ ਉਸ ਅੱਜ ਦੇ ਦਿਨ ਉਹਨਾਂ ਵੀ ਸ਼ਹੀਦੀ ਪਾਈ ਸੀ, ਜਿਹੜਾ ਅੱਜ ਦਾ ਦਿਹਾੜਾ ਹੈਗਾ। ਵੇਖੋ, ਛੋਟੀ ਛੋਟੀ ਉਮਰਾਂ ਦੋ ਸਾਹਿਬਜ਼ਾਦੇ ਤੇ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੇ ਦੋ ਸਰਹੰਦ 'ਚ ਕੁਰਬਾਨੀ ਕੀਤੀ, ਪੰਥ ਵਾਸਤੇ ਕੁਰਬਾਨੀ ਕੀਤੀ, ਦੇਸ਼ ਵਾਸਤੇ ਕੁਰਬਾਨੀ ਕੀਤੀ। ਇਹ ਜਿਹੜੀ ਜ਼ਿੰਦਗੀ 'ਚ ਕਦੀ ਭੁਲਾਈ ਨਹੀਂ ਜਾ ਸਕਦੀ। ਜਿਹੜੀ ਉਹਨਾਂ ਦੀ ਕੁਰਬਾਨੀ ਸਦਕਾ ਹੀ ਅੱਜ ਸਾਡੇ ਜਿਹੜਾ ਦੇਸ਼ ਹੈ, ਅੱਜ ਵਰਲਡ 'ਚ ਨਾਂ ਉਹਦਾ ਉੱਚਾ ਹੈ। ਉਹਨਾਂ ਦੀ ਕੁਰਬਾਨੀਆਂ ਸਦਕਾ, ਗੁਰੂ ਤੇਗ ਬਹਾਦਰ ਦੀ ਕੁਰਬਾਨੀ ਸਦਕਾ ਅੱਜ ਆਪਾਂ ਸਿੱਖ ਕੌਮ ਦਾ ਨਾਂ ਹੈ ਤੇ ਜਿੱਥੇ ਵੀ ਕਿਤੇ ਵਰਲਡ 'ਚ ਤੁਹਾਡੀ ਵੱਖਰੀ ਪਹਿਚਾਣ ਹੈ। ਕੁਛ ਕੁ ਸਮੇਂ 'ਚ, ਦਸ ਬਾਰਾਂ ਸਾਲ ਦੇ ਸਮੇਂ 'ਚ ਸਿੱਖਾਂ ਨੇ ਇੰਨੇ ਵਧੀਆ ਗੁਰੂ ਦੇ ਪੂਰਨਿਆਂ ਦੇ ਚੱਲ ਕੇ ਇੰਨੇ ਇੰਨੇ ਵੱਡੇ ਪ੍ਰੋਜੈਕਟ ਜਿਵੇਂ ਕਰੋਨਾ 'ਚ ਲਾਏ, ਦੁਨੀਆ 'ਚ ਵੱਖਰੀ ਇੱਕ ਵਾਰੀ ਜਗ੍ਹਾ ਬਣਾ ਲਈ ਹੈ। ਪਰਮਾਤਮਾ ਕਰੇ ਇੱਦਾਂ ਹੀ ਸਿੱਖ ਕੌਮ ਚੜ੍ਹਦੀ ਕਲਾ 'ਚ ਰਹੇ। ਮੈਂ ਨੌਜਵਾਨਾਂ ਦੇ ਬੱਚਿਆਂ ਨੂੰ ਅਪੀਲ ਕਰਦਾ ਤੇ ਗੁਰੂ ਦੇ ਨਾਲ ਜੁੜੋ, ਗੁਰੂ ਦੇ ਨਾਲ ਇਸ ਪੂਰਨਿਆਂ 'ਤੇ ਚੱਲੀਏ। ਗੁਰੂ ਗੁਰੂ ਗੋਬਿੰਦ ਸਿੰਘ ਨੇ ਜੋ ਸਾਡੇ ਵਾਸਤੇ, ਉਹਦੇ ਪਰਿਵਾਰ ਨੇ ਜੋ ਸਾਡੇ ਵਾਸਤੇ ਕੀਤਾ, ਉਹਨਾਂ ਦੇ ਪੂਰਨਿਆਂ 'ਤੇ ਚੱਲ ਸਕੀਏ। ਸਭ ਤੋਂ ਮਾਣ ਵਾਲੀ
ਰਛਪਾਲ ਜੀ, ਜੇਕਰ ਗੱਲ ਕੀਤੀ ਜਾਵੇ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਦੂਸਰੇ ਪਾਸੇ ਪੰਜਾਬ ਨੂੰ ਨਸ਼ੇ ਦੇ ਨਾਮ ਤੇ ਬਦਨਾਮ ਕੀਤਾ ਜਾ ਰਿਹਾ ਜਾਂ ਪੰਜਾਬ 'ਚ ਨਸ਼ਾ ਵ- ਵੱਧਦਾ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ ਪੰਜਾਬ ਨੂੰ, ਲੋਕਾਂ ਨੂੰ ਔਰ ਪੰਜਾਬ ਦੀਆਂ ਸਰਕਾਰਾਂ ਨੂੰ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਆਪਾਂ ਸ਼ਹੀਦੀ ਦਿਹਾੜੇ ਰਲ ਕੇ ਮਨਾਉਂਦੇ ਹਾਂ।
ਸਰ ਵੇਖੋ, ਸ਼ਹੀਦੀ ਦਿਹਾੜੇ ਜਿਹੜੇ ਆਪਾਂ ਨੂੰ ਮਨਾਉਣੇ ਚਾਹੀਦੇ, ਸਾਰਿਆਂ ਨੂੰ ਵੱਧ ਤੋਂ ਵੱਧ ਮਨਾਉਣੇ ਚਾਹੀਦੇ। ਬਾਕੀ ਰਹਿ ਗਈ ਜਿਹੜੀ ਨਸ਼ਿਆਂ ਦੀ ਗੱਲ ਹੈ, Punjab ਵਿੱਚ ਦਿਨੋਂ ਦਿਨ ਨਸ਼ਾ ਵੱਧਦਾ ਜਾਂਦਾ ਹੈ।
ਨਸ਼ਾ ਵੇਖੋ ਤਾਂ ਵੱਧਦਾ ਜਾਂਦਾ, ਮੈਨੂੰ ਕਹਿਣਾ ਤੇ ਨਹੀਂ ਚਾਹੀਦਾ, ਕੁਛ ਥਾਣਿਆਂ 'ਚ ਮਹੀਨਾ ਜਾਂਦਾ। ਹੁਣ ਮਹੀਨਾ ਦੇ ਉਹ ਥਾਣੇ ਵਾਲੇ ਤਾਂ ਹੀ ਭਰਨਗੇ ਜੇ ਉਹ ਨਸ਼ਾ ਵਿਕਾਣਗੇ। ਸਾਰਾ ਇਹ ਸਰਕਾਰਾਂ ਦਾ ਹੱਥ ਹੁੰਦਾ, ਜੇ ਸਰਕਾਰ ਚਾਹੇ ਇੱਕ ਹਫ਼ਤੇ ਦੇ ਵਿੱਚ ਇਹ ਸਾਰਾ ਨਸ਼ਾ ਖਤਮ ਕਰ ਸਕਦੀ, ਪਰ ਸਰਕਾਰ ਹੀ ਨਹੀਂ ਚਾਹੁੰਦੀ।
ਆਪਾਂ ਲਾਸਾਨੀ ਸ਼ਹਾਦਤ ਨੂੰ ਕਿਵੇਂ ਆਪਾਂ ਅੱਗੇ ਕਰ ਸਕਦੇ ਹਾਂ, ਜੇਕਰ ਕਿੱਦਾਂ ਯਾਦ ਕਰ ਸਕਦੇ ਹਾਂ ਜੇਕਰ ਨਸ਼ੇ ਨੂੰ ਆਪਾਂ ਖਤਮ ਕਰਨਾ?
ਸਰ, ਆਪਾਂ ਨੂੰ ਵੱਧ ਤੋਂ ਵੱਧ ਧਰਮ ਦੇ ਪ੍ਰੋਜੈਕਟ ਲਾਉਣੇ ਚਾਹੀਦੇ ਨੇ, ਧਰਮ ਦੀ ਸੇਵਾ ਵਾਸਤੇ ਲੋਕਾਂ ਨੂੰ ਜਾਗਰਤੀ ਕਰਨੇ ਚਾਹੀਦੇ ਵੀ ਸਾਡੇ ਗੁਰੂਆਂ ਨੇ ਕਿੰਨੀਆਂ ਚਾਲੀ ਲੜਾਈਆਂ ਲੜੀਆਂ, ਗੁਰੂ ਗੋਬਿੰਦ ਸਿੰਘ ਨੇ ਚਾਲੀ ਲੜਾਈਆਂ ਲੜੀਆਂ ਸਾਡੀ ਖਾਤਰ, ਤੇ ਅੱਜ ਉਹਨਾਂ ਦੀ ਬਦੌਲਤ ਹੀ ਤੁਹਾਡਾ ਜਿਹੜਾ ਨਾਂ ਹੈ ਵਰਲਡ 'ਚ ਉੱਚਾ ਹੈ, ਤੇ ਉਹਨਾਂ ਦੇ ਪੂਰਨਿਆਂ ਦੀ ਹੀ ਆਪਾਂ ਨੂੰ ਚੱਲਣਾ ਚਾਹੀਦਾ। ਜਿੰਨਾ ਵੀ ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਯਾਦ ਕਰ ਸਕਦੇ ਹਾਂ, ਉਹਨਾਂ ਨੂੰ ਯਾਦ ਕਰਨਾ ਚਾਹੀਦਾ।
ਸੋ ਇਹ ਸਨ ਰਛਪਾਲ ਬੱਚਾ ਜੀ ਵੀ ਮੇਰੇ ਨਾਲ ਨੇ, ਪਾਸਟ ਗਵਰਨਰ ਹਰੀਸ਼ ਬੰਗਾ ਅਲਾਇੰਸ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਮੁੱਖ ਮਹਿਮਾਨ ਵਜੋਂ ਇੱਥੇ ਸ਼ਮੂਲੀਅਤ ਕੀਤੀ ਆ। ਹਰੀਸ਼ ਜੀ, ਕਿਵੇਂ ਦੇਖਦੇ ਹੋ ਲਗਾਤਾਰ ਸਮਾਗਮ ਚੱਲਦੇ ਪਏ ਆ ਲਾਸਾਨੀ ਸ਼ਹਾਦਤ ਨੂੰ ਲੈ ਕੇ, ਔਰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਆਪਣੇ?
ਅੱਜ ਦੇ ਇਸ ਦਿਹਾੜੇ 'ਤੇ ਜਿੱਥੇ ਮੈਂ ਫਗਵਾੜੇ ਤੋਂ ਤੁਰਿਆ ਅਤੇ ਵੱਖ-ਵੱਖ ਸੜਕਾਂ ਦੇ ਉੱਤੇ ਅੱਜ ਇਹ ਸ਼ਹੀਦੀ ਦੇ ਸ਼ਹੀਦੀ ਦਿਵਸ ਨੂੰ ਲੋਕ ਲੰਗਰ ਲਗਾ ਕੇ, ਸੇਵਾ ਦੇ ਨ- ਕੰਮਾਂ ਨੂੰ ਕਰਕੇ ਮਤਲਬ ਉਹਨਾਂ ਨੂੰ ਅੱਜ ਯਾਦ ਕੀਤਾ ਜਾ ਰਿਹਾ ਹੈ। ਸਮੂਹ ਪੰਜਾਬੀ ਔਰ ਦੇਸ਼ ਵਿਦੇਸ਼ ਵਿੱਚ ਸਾਰੇ ਲੋਕਾਂ ਨੂੰ ਇੱਕੋ ਹੀ ਅਪੀਲ ਹੈ ਕਿ ਰਲ ਮਿਲ ਕੇ ਮਾਨਵਤਾ ਦੀ ਸੇਵਾ ਦੇ ਲਈ ਐਸੀ ਸੇਵਾ ਦੇ ਕੰਮ ਕਰੀਏ। ਗੁਰੂ ਮਹਾਰਾਜ ਨੇ ਜੋ ਸਾਨੂੰ ਆਪਣੀਆਂ ਸ਼ਹਾਦਤਾਂ ਦੇ ਕੇ ਸਾਨੂੰ ਜਿਹੜਾ ਸੁੱਖ ਦਿੱਤਾ ਹੈਗਾ ਆ, ਉਹ ਸੁੱਖ ਲਈ ਸਾਨੂੰ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਅਤੇ ਨਸ਼ਿਆਂ ਤੋਂ ਰਹਿਤ ਰਹਿਣਾ ਚਾਹੀਦਾ ਹੈ ਅਤੇ ਆਪਣੇ ਬੱਚਿਆਂ ਨੂੰ ਗੁਰੂ ਮਹਾਰਾਜ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਰਾਸਤੇ ਅਨੁਸਾਰ ਸੇਵਾ ਦੇ ਕੰਮ ਕਰਦੇ ਰਹਿਣੇ ਚਾਹੀਦੇ ਹੈ।
Punjab ਨੂੰ ਹਰ ਕੋਈ ਨਸ਼ਿਆਂ ਦੇ ਨਾਮ ਤੇ ਬਦਨਾਮ ਕੀਤਾ ਜਾ ਰਿਹਾ ਵਾ, ਲੋਕਾਂ ਵੱਲੋਂ ਸੇਵਾਵਾਂ ਵੀ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ, ਨਸ਼ੇ ਨੂੰ ਖਤਮ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਹੈ, ਪਰ ਇਹ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ? ਕੀ ਕਾਰਨ, ਕਿੱਥੇ ਗੱਲ ਖੜੀ ਹੈ?
ਦੇਖੋ ਜੀ, ਇਹ ਸਾਰਿਆਂ ਦੀ ਰਲ ਮਿਲ ਕੇ ਹੀ ਇਸ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ ਹੈ। ਜਿੱਥੇ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ, ਉੱਥੇ ਸਰਕਾਰ ਨੂੰ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਚਾਹੀਦਾ ਹੈ। ਜਿਸ ਤਰ੍ਹਾਂ ਕਿ ਆਪਾਂ ਸਰਕਾਰ ਨੂੰ ਦੱਸੀਏ ਕਿ ਦੇਖੋ ਜੀ, ਇੱਥੇ ਨਸ਼ਾ ਵਿਕ ਰਿਹਾ ਹੈ, ਇੱਥੇ ਆਹ ਬੰਦਾ ਨਸ਼ਾ ਕਰ ਰਿਹਾ ਹੈ, ਔਰ ਫਿਰ ਹੀ ਆਪਾਂ ਸਾਰੇ ਰਲ ਕੇ ਸਹਿਯੋਗ ਦੇਵਾਂਗੇ ਤੇ ਫਿਰ ਹੀ ਆਪਾਂ ਨਸ਼ੇ ਨੂੰ ਖਤਮ ਕਰ ਸਕਦੇ ਹਾਂ, ਵਰਨਾ ਇਕੱਲੀ ਸਰਕਾਰ ਵੀ ਇਸ ਨੂੰ ਖਤਮ ਨਹੀਂ ਕਰ ਸਕਦੀ।
ਅੱਜ ਸ਼ਹਾਦਤਾਂ ਲੈ ਕੇ ਕੀ ਕਹਿਣਾ ਚਾਹੋਗੇ? ਬਾਬਾ ਮੋਤੀ ਰਾਮ ਮਹਿਰਾ ਜੀ ਦੇ ਨਾਮ ਤੇ ਦੁੱਧ ਬੱਚਿਆਂ ਨੂੰ ਪਿਲਾਇਆ ਗਿਆ ਸੀਗਾ ਔਰ ਠੰਡੇ ਬੁਰਜ 'ਚ ਮਾਤਾ ਗੁਜਰ ਕੌਰ ਨੇ ਰਾਤਾਂ ਗੁਜ਼ਾਰੀਆਂ ਸੀ, ਪਰ ਅੱਜ ਉਹਨਾਂ ਦੀ ਸੁੱਖ ਸਾਨੂੰ ਮਿਲਦੇ ਪਏ ਆ, ਪਰ ਕੀ ਮੈਸੇਜ ਦੇਣਾ ਚਾਹੁੰਦੇ ਸਮੂਹ ਸੰਗਤ?
ਦੇਖੋ ਜੀ, ਗੁਰੂ ਜੀ ਨੇ ਜੋ ਸ਼ਹੀਦੀ ਦੇ ਕੇ ਪਰਿਵਾਰ ਦੀ ਇੱਕ ਦੁਨੀਆ ਨੂੰ ਸੰਦੇਸ਼ ਦਿੱਤਾ ਹੈ ਕਿ ਆਪਾਂ ਕੌਮ ਦੀ ਖਾਤਰ ਜਿੱਦਾਂ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਮੁਗਲ ਨੇ ਪੁੱਛਿਆ ਸੀਗਾ ਕਿ ਜਾਂ ਤਾਂ ਤੁਸੀਂ ਧਰਮ ਕਬੂਲ ਕਰ ਲਓ ਤੇ ਜਾਂ ਤੁਸੀਂ ਮੌਤ ਤੁਹਾਨੂੰ ਦਿੱਤੀ ਜਾਊਗੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਆਪਣਾ ਧਰਮ ਨਹੀਂ ਛੱਡ ਸਕਦੇ, ਸਾਨੂੰ ਮੌਤ ਮਨਜ਼ੂਰ ਆ। ਉਹ ਖੁਸ਼ੀ-ਖੁਸ਼ੀ ਸਰਹੰਦ ਦੀਆਂ ਕੰਧਾਂ ਵਿੱਚ ਚਿਣੇ ਗਏ ਆ ਔਰ ਅੱਜ ਉਹਨਾਂ ਦੇ ਕਰਕੇ ਜੋ ਅੱਜ ਸਾਰੇ ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ ਅੱਜ ਲੰਗਰ ਲੱਗ ਰਹੇ ਹਨ। ਬੇਗੋਵਾਲ ਰਾਇਲ ਬੰਦਗੀ ਦੇ ਪ੍ਰਧਾਨ ਸੁਖਦੇਵ ਸਿੰਘ ਜੰਗੀ ਜੀ ਔਰ ਜਿਹੜੇ ਰਿਸ਼ਪਾਲ ਸਿੰਘ ਬੱਚਾ ਜੀ ਵੀ ਜੀ, ਸਾਡੇ ਹਰੀਸ਼ ਬਾਂਗਾ ਜੀ ਵੀ ਆਏ ਹੋਏ ਹਨ ਔਰ ਜਿਹੜੇ ਕਿ ਵਧੀਆ ਵਧੀਆ ਇੱਦਾਂ ਦੇ ਲੰਗਰ ਲਗਾ ਕੇ, ਪ੍ਰੋਜੈਕਟ ਕਰਕੇ ਗੁਰੂ ਜੀ ਦੀ ਸ਼ਹਾਦਤ ਨੂੰ ਅੱਜ ਫਿਰ ਯਾਦ ਕਰਵਾ ਰਹੇ ਹਨ। ਮੈਂ ਕਹਿੰਦਾ ਇਹ ਬਹੁਤ ਹੀ ਵਧੀਆ ਹੈ ਔਰ ਇਹਨਾਂ ਨੂੰ ਇਦਾਂ ਹੀ ਸੇਵਾ ਦੇ ਕੰਮ ਕਰਦੇ ਰਹਿਣਾ ਚਾਹੀਦਾ।
ਭਾਜੀ, ਕਿਵੇਂ ਲੱਗ ਰਿਹਾ ਅੱਜ ਸੇਵਾ ਹੋ ਰਹੀ ਹੈ, ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ?
ਅੱਜ ਦੀ ਜੋ ਵੀ ਆਪਾਂ ਲਾਇਨ ਕਲੱਬ ਨੂੰ ਸ਼ਹੀਦੀ ਸਾਹਿਬ ਲਾ ਰਹੇ ਹਾਂ, ਇਹਦੇ ਵਿੱਚ ਚਲੋ ਸਾਡੇ ਸਾਰੇ ਲੋਕਾਂ ਨੂੰ ਸਹਿ ਲੈਣੀ ਚਾਹੀਦੀ ਹੈ ਕਿ ਆਪਾਂ ਸਾਹਿਬਜ਼ਾਦਿਆਂ ਦੇ ਸਹਾਰੇ ਦੇ ਉੱਤੇ ਆਪਾਂ ਇਹ ਲੰਗਰ ਲਗਾ ਕੇ ਸਾਰਿਆਂ ਨੂੰ ਇਹ ਧਰਮ ਨਾਲ ਜੋੜਦੇ ਪਏ ਹਾਂ ਅਤੇ ਇਹ ਧਰਮ ਨਾਲ ਜੁੜਨਾ ਚਾਹੀਦਾ ਸਾਨੂੰ, ਤਾਂ ਕਿ ਅਸੀਂ ਲੋਕਾਂ ਨੂੰ ਸੇਧ ਦੇ ਸਕੀਏ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿ ਕੇ ਆਪਾਂ ਚੰਗੇ ਕੰਮ ਕਰੀਏ ਅਤੇ ਚੰਗੀਆਂ ਸਿਹਤਾਂ ਪਾਈਏ। ਤੇ ਵਾਹਿਗੁਰੂ ਜੀ ਕਾ ਖਾਲਸਾ।
ਜਿਵੇਂ ਕਿ ਸ਼ਹਾਦਤਾਂ ਦੀ ਗੱਲ ਕੀਤੀ ਗਈ ਆ, ਪੰਜਾਬ ਦੇ ਨਸ਼ੇ ਦੀ ਗੱਲ ਕੀਤੀ ਗਈ ਆ, ਜੇਕਰ ਗੱਲ ਕੀਤੀ ਜਾਵੇ ਸ਼ਹਾਦਤਾਂ ਨੂੰ ਲੈ ਕੇ, ਉਹਨਾਂ ਸ਼ਹਾਦਤਾਂ ਨੂੰ ਕੋਈ ਦੇਣਾ ਨਹੀਂ ਦਿਆ ਦਿੱਤਾ ਜਾ ਸਕਦਾ। ਜਿਹੜੀਆਂ ਸ਼ਹਾਦਤਾਂ ਸਾਡੀ ਕੌਮ ਦੀ ਵਾਸਤੇ ਉਹਨਾਂ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਨੇ ਸ਼ਹਾਦਤ ਪਾ ਗਏ ਸੀਗੇ ਠੰਡੇ ਬੁਰਜ ਦੇ ਵਿੱਚ, ਪਰ ਅੱਜ ਉਹਨਾਂ ਸ਼ਹਾਦਤਾਂ ਨੂੰ ਯਾਦ ਕੀਤਾ ਜਾ ਰਿਹਾ ਵਾ। ਉਹਨਾਂ ਦਾ ਦੇਣਾ ਤਾਂ ਨਹੀਂ ਦੇ ਸਕਦੇ, ਪਰ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ, ਕਿਸ ਤਰ੍ਹਾਂ ਚੱਲਣਾ, ਉਹ ਆਉਣਾ ਸੰਗਤ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਆਪਾਂ ਵੀ ਇੱਕ ਇਹ ਠੰਡੇ ਬੁਰਜ ਦੀਆਂ ਜਿਹੜੀਆਂ ਯਾਦਾਂ ਔਰ ਇਹ ਸਾਹਿਬਜ਼ਾਦਿਆਂ ਦੀਆਂ ਯਾਦਾਂ ਮਨਾਈਆਂ ਜਾ ਸਕਣ ਔਰ ਲੰਗਰ ਲਗਾਏ ਜਾ ਸਕਣ। ਔਰ ਪੰਜਾਬ ਦੇ ਨੌਜਵਾਨ ਨੂੰ ਵੀ ਇੱਕ ਮੈਸੇਜ ਦਿੱਤਾ ਗਿਆ ਵਾ ਕਿ ਪੰਜਾਬ ਦਾ ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਕੇ ਸ਼ਹਾਦਤਾਂ ਨੂੰ ਯਾਦ ਕਰਦਿਆਂ, ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਲੋੜ ਹੈ। ਤੁਸੀਂ ਦੇਖਦੇ ਰਹੋ Living India News. ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਭੁਲੱਥ।